ਮੈਂਬਰਸ਼ਿਪ ਮੁਹਿੰਮ ਦੀ ਸ਼ੁਰੂਆਤ ਹੋਈ ਹੈ। Sunil Jakhar ਹੁਣੀ ਜਿਹੜੇ ਪਹਿਲੇ ਮੈਂਬਰ ਬਣੇ ਆ, Sunil Jakhar ਹੋਰੀ ਇੱਥੇ। ਜਾਖੜ ਸਾਹਿਬ, ਮੁਹਿੰਮ ਜਿਹੜੀ ਹੈ ਸ਼ੁਰੂਆਤ ਹੋਈ ਹੈ, ਇਹਦਾ ਅਸਲ ਮੰਤਵ ਕੀ ਰਹੇਗਾ?
ਨੇਸ਼ਨ ਫਸਟ, ਆਪਣੇ ਮੁਲਕ ਨੂੰ ਕਿਸ ਤਰ੍ਹਾਂ ਮਜ਼ਬੂਤ ਕਰਨਾ, ਉਹਦੇ ਵਾਸਤੇ ਨਏ ਸਿਰੇ ਤੋਂ ਸਮਰਪਣ ਜਿਹੜਾ ਹੈ, ਰੀਡੈਡੀਕੇਟਿੰਗ ਯੋਰਸੈਲਫ। ਮੇਨ ਏਮ ਹੈ ਵੀ ਦੇਸ਼ ਪਹਿਲਾਂ ਹੈ, ਭਾਰਤ ਵਰਸ਼ ਨੂੰ ਕਿਸ ਤਰ੍ਹਾਂ ਮਜ਼ਬੂਤ ਕਰਨਾ ਉਹਦੇ ਵਾਸਤੇ। ਬਾਕੀ ਇਹ ਪੋਲੀਟੀਕਲ ਇਹ ਕਹਾਣੀ, these are secondary, first is nation first.
Sir, ਜਿਸ ਤਰੀਕੇ ਦੇ ਨਾਲ ਤੁਸੀਂ ਅੱਜ ਮੈਂਬਰ ਬਣੇ ਹੋ, ਬਾਕੀ ਦੇਸ਼ ਵਾਸੀਆਂ ਨੂੰ ਕੀ ਸੰਦੇਸ਼ ਦਿੰਦੇ, ਕਿਉਂਕਿ ਸਿੱਧੇ ਤੌਰ ਦੇ ਉੱਪਰ ਸਾਰਾ ਪ੍ਰਸਾਰਣ ਜਿਹੜਾ ਉਹ ਲੋਕਾਂ ਵਾਸਤੇ ਰੱਖਿਆ ਗਿਆ?
ਦੇਖੋ, ਬਾਹਰ ਲੋਕਾਂ ਨੂੰ ਆਪਣਾ ਜਿਹੜੀ ਜ਼ਿੰਮੇਵਾਰੀ ਦੇਸ਼ ਦੀ, ਦੇਸ਼ ਸਾਰਿਆਂ ਦਾ ਦੇਖਭਾਲ, ਕਿੱਥੇ ਦੇਸ਼ ਕਿੱਥੇ ਸੀਗਾ, ਕਿੱਥੇ ਪਹੁੰਚਿਆ, ਪਰ ਦੇਸ਼ ਪ੍ਰਤੀ ਵੀ ਸਾਡੀ ਜਿਹੜੀ ਜ਼ਿੰਮੇਵਾਰੀ ਹੈ, ਉਹਦੇ ਵਾਸਤੇ ਆਪਣੇ ਆਪ ਦਾ ਸਮਰਪਣ, ਉਹਨੂੰ ਰੀਡੈਡੀਕੇਟ ਕਰਨ ਵਾਸਤੇ ਇੱਕ ਅਹਿਦ ਲੈਣ ਦਾ ਸਮਾਂ ਹੈ। ਤੇ ਖਾਸ ਤੌਰ ਤੇ punjab ਦੇ ਅੰਦਰ ਤਾਂ ਬਹੁਤ ਜ਼ਰੂਰੀ ਹੈ, ਕਿਉਂਕਿ punjab ਦੇ ਅੰਦਰ ਚੋਰ ਸਿਪਾਹੀ, ਸਰਕਾਰ ਤੇ ਆਪੋਜੀਸ਼ਨ ਇਕੱਠੀ ਰਲ ਗਈ। ਕਹਿੰਦੇ ਨੇ ਦੋਵੇਂ ਤੁਸੀਂ ਦੋਵੇਂ ਰੁੱਸ, ਆਪਾਂ ਦੋਵੇਂ ਰੁੱਸ ਬੈਠੇ ਤਾਂ ਮਨਾਊ ਕੌਣ? ਇੱਥੇ ਉਲਟੀ ਪੋਜੀਸ਼ਨ ਹੋਈ ਖੜੀ ਹੈ, ਤੁਸੀਂ ਦੋਵੇਂ ਚੋਰ ਸਿਪਾਹੀ ਦੋਵੇਂ ਰਲ ਬੈਠੇ ਤਾਂ punjab ਨੂੰ ਬਚਾਊ ਕੌਣ ਵੇ? ਇਸ ਕਰਕੇ ਬੀਜੇਪੀ ਦੀ ਜ਼ਿੰਮੇਵਾਰੀਆਂ ਹੋਰ ਵਧੀਆਂ ਤੇ punjab ਦੇ ਜਵਾਨੀ, ਕਿਸਾਨੀ, ਸਾਡੀ ਨਸਲ ਤੇ ਫਸਲ ਦੇ ਉੱਤੇ ਪਹਿਰਾ ਦੇਣ ਵਾਸਤੇ ਜਿਹੜੀ ਸਾਡੀ ਅੱਜ ਜ਼ਿੰਮੇਵਾਰੀ ਹੈ ਬੀਜੇਪੀ ਦੀ, ਕਾਰਜਕਰਤਾ ਦੀ, ਪਾਰਟੀ ਦੀ, ਉਹ ਹੋਰ ਉਹਦੇ ਪ੍ਰਤੀ ਅਸੀਂ ਡੈਡੀਕੇਸ਼ਨ ਰੱਖਦੇ।
ਸਰ, ਲਾਰੈਂਸ ਦੀ ਇੰਟਰਵਿਊ ਦੇ ਨਾਲ ਅੱਜ ਵਿਧਾਨ ਸਭਾ 'ਚ ਵੀ ਇਹ ਜਿਹੜਾ ਕੇਸ ਉੱਠਿਆ ਔਰ ਕਹਿੰਦੇ ਵੀ ਜਾਂਚ ਕਰਵਾਉਣ।
ਕੱਲ ਲਾਰੈਂਸ ਦਾ ਮਸਲਾ ਨਹੀਂ ਹੈ ਸਭ, ਇਹਨਾਂ ਦੇ ਆਪ ਦੇ ਫਾਰਮਰ ਜਿਹੜੇ ਪੁਲਿਸ ਦੇ ਅਧਿਕਾਰੀ ਹੈ, ਉਹ 'ਚ ਕੁੰਵਰ ਵਿਜੇ ਪ੍ਰਤਾਪ ਕਹਿ ਰਿਹਾ ਵੀ ਸਰਕਾਰ ਮਾਫੀਆ ਚਲਾ ਰਿਹਾ, ਤੇ ਇਹ ਤਾਂ ਮਾਫੀਆ ਸਰਕਾਰ ਹੈ ਸਭ। ਅਦਰਵਾਇਜ਼ ਸਰਕਾਰ ਤਾਂ ਸੈਸ਼ਨ ਵਾਸਤੇ ਕਹਿ ਰਹੇ ਹੈ ਵੀ ਸੈਸ਼ਨ ਇਸ ਦੀ ਨਹੀਂ, ਤਿੰਨ ਦਿਨ ਦਾ ਰੱਖਿਆ, ਵੀ ਸਰਕਾਰ ਕੋਲ ਕੋਈ ਕੰਮ ਹੀ ਹੈ ਨਹੀਂ। ਤੇ ਜਿਹੜੀ ਬਿਨਾਂ ਕੰਮ ਵਾਲੀ ਸਰਕਾਰ ਤੋਂ ਨਿਕੰਮੀ ਸਰਕਾਰ ਹੀ ਕਹਿੰਦੇ ਆ, ਨਿਕੰਮੀ ਤੇ ਮੋਸਟ ਕਰਪਟ ਗਵਰਨਮੈਂਟ। ਅੱਜ ਦੇ ਦਿਨ ਸਰਕਾਰ ਜਿਹੜੀ ਚੱਲ ਰਹੀ ਹੈ, ਭ੍ਰਿਸ਼ਟਾਚਾਰ ਇਸ ਲੈਵਲ ਤੇ ਪਹੁੰਚਿਆ ਖੜਾ ਹੈ ਵੀ ਲੋਕਾਂ ਦਾ ਜੀਣਾ ਮੁਸ਼ਕਿਲ ਹੋਇਆ ਖੜਾ। ਤੇ ਇਸ ਕਰਕੇ ਬੀਜੇਪੀ ਹੋਰ ਮਜ਼ਬੂਤੀ ਨਾਲ punjab ਦੇ, ਦੇਸ਼ ਦੇ ਮੁੱਦੇ ਅਸੀਂ ਚੱਕਾਂਗੇ।
ਸਰ, ਲਾਰੈਂਸ ਤੋਂ ਬਾਅਦ ਗੱਲ ਕਰੀਏ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਲੈ ਕੇ ਡੀਜੀਪੀ ਨੂੰ ਤਲਬ ਕੀਤਾ ਵਿਧਾਨ ਸਭਾ 'ਚ, ਸੋ ਕਿਤੇ ਤੁਸੀਂ ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ? ਕਿਉਂਕਿ
ਇਸ is a certification ਸਭ। ਅੱਜ ਤਾਈਂ ਤਾਂ ਆਪੋਜੀਸ਼ਨ ਇਲਜ਼ਾਮ ਲਾਉਂਦੀ ਰਹੀ, ਹੁਣ ਸਪੀਕਰ ਸਾਹਿਬ ਲਾ ਰਹੇ ਹੈ, ਉਹਨਾਂ ਦੇ ਆਪਣੇ ਐਮਐਲਏ ਲਗਾ ਰਹੇ ਹੈ। ਉਹਨਾਂ ਦੀ ਪਿਛੋਕੜ ਜਿਹੜੀ ਹੈ, ਬੈਕਗਰਾਉਂਡ ਪੁਲਿਸ ਦੀ ਹੈ, ਉਹਨਾਂ ਦੀ ਮੁਹਿੰਮ ਕਰਪਸ਼ਨ ਦੇ ਖਿਲਾਫ ਰਹੀ ਹੈ, ਤੇ ਉਹ ਜਿਹੜੀ ਗੱਲ ਕਹਿ ਰਹੇ ਆ ਤਾਂ ਜਗ ਜ਼ਾਹਿਰ ਹੋ ਗਈ ਹੁਣ ਤਾਂ। ਤੇ punjab ਦੇ ਲੋਕਾਂ ਨੂੰ ਸੋਚਣਾ ਪਊਗਾ ਸਰ। Thank you.
Sunil Jakhar ਹੋਰਾਂ ਦੇ ਨਾਲ ਗੱਲਬਾਤ ਹੋਈ ਹੈ ਔਰ ਸਿੱਧੇ ਤੌਰ ਦੇ ਉੱਪਰ punjab 'ਚ ਜਿਹੜੀ ਲਾਅ ਐਂਡ ਆਰਡਰ ਦੀ ਸਥਿਤੀ ਹੈ, ਡੀਜੀਪੀ ਨੂੰ ਤਲਬ ਕੀਤਾ ਗਿਆ, ਇਸ ਬਾਰੇ ਵੀ ਜਿਹੜੀ ਹੈਗੀ ਗੱਲਬਾਤ ਕੀਤੀ ਔਰ ਮੈਂਬਰਸ਼ਿਪ ਮੁਹਿੰਮ ਜਿਹੜੀ ਹੈ ਉਹ ਵੀ ਸ਼ੁਰੂਆਤ ਅੱਜ ਕਰ ਦਿੱਤੀ ਗਈ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ ਮਨਜੋਤ ਸਿੰਘ ਕੰਗ, dainiksavera ਟੀਵੀ, ਚੰਡੀਗੜ੍ਹ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।